ਸਵਾਗਤ ਹੈ ਕਿਸਾਨ ਵੀਰੋ ਤੁਹਾਡਾ ਜੀਤਾ ਫਾਰਮ ਟੀਵੀ ਬਰਨਾਲਾ ਤੇ। ਅੱਜ ਦੀ ਵੀਡੀਓ ਪਿੰਡ ਘੰਡਾ ਬੰਨੇ ਤੇ ਜ਼ਿਲ੍ਹਾ ਨੂੰ ਪੈਂਦਾ ਜੀ ਬਠਿੰਡਾ। ਬਾਈ ਕੋਲ ਤੋਕੜ ਗੱਬਣ ਮੱਝ ਪਕਾਊਆ ਜੀ, ਮਗਰ ਹੈਗੀ ਕੱਟੀ। ਜੇ ਕਿਸੇ ਭਰਾ ਨੇ ਇਦਾਂ ਦੀ ਐਡ ਕਰਾਉਣੀ ਆ ਤਾਂ ਆਪਣਾ ਨੰਬਰ ਨੋਟ ਕਰੋ ਜੀ, ਪੰਜ ਸੱਤ ਦੋ ਅੱਸੀ ਜ਼ੀਰੋ ਜ਼ੀਰੋ ਤਿੰਨ ਪੰਜ ਪੰਜ ਜੀ। ਬਾਕੀ ਭਰਾ ਆਪਣਾ ਫੇਸਬੁੱਕ ਤੇ ਪੇਜ ਆ Gurjit Rai, ਉਹਨੂੰ ਵੱਧ ਤੋਂ ਵੱਧ ਫੋਲੋਵਰ ਤੇ ਸ਼ੇਅਰ ਕਰਿਆ ਕਰੋ ਤਾਂ ਕਿ ਤੁਹਾਡੇ ਤੱਕ ਨਵੀਂ ਤੋਂ ਨਵੀਂ ਵੀਡੀਓ ਅਪਲੋਡ ਕਰ ਸਕੀਏ। ਕਰਦੇ ਆਪਾਂ ਬਾਈ ਜੀ ਨਾਲ ਗੱਲਬਾਤ, ਲੈਂਦੇ ਆ ਜੀ ਜਾਣਕਾਰੀ। ਬਾਈ ਜੀ ਸਤਿ ਸ਼੍ਰੀ ਅਕਾਲ ਜੀ।
ਬਾਈ ਜੀ ਸਤਿ ਸ੍ਰੀ ਅਕਾਲ।
ਨਾਮ?
ਨਾਮ ਨਾਇਬ ਸਿੰਘ ਜੀ।
ਪਿੰਡ?
ਘੰਡਾ ਬੰਨਾ, ਬਠਿੰਡਾ।
ਜ਼ਿਲ੍ਹਾ? ਹਾਂਜੀ, ਮੱਝ ਦੀ ਜਾਣਕਾਰੀ ਦਿਓ ਆਪਣੀ।
ਮੱਝ ਛੇ ਮਹੀਨੇ ਦੀ ਗੱਭਣ ਜੀ।
ਹਾਂਜੀ।
ਮਗਰ ਕੱਟੀ।
ਠੀਕ ਆ।
ਤੇ ਚਾਰ ਕਿਲੋ ਦੁੱਧ।
ਤੇ ਰੇਟ?
ਰੇਟ ਪਝੱਤਰ ਹਜ਼ਾਰ ਰੁਪਏ ਜੀ।
ਰੇਟ ਪਝੱਤਰ ਹਜ਼ਾਰ।
ਹਾਂ, ਜੈ ਜੈ ਜੈ।
ਬੱਚਾ ਕਿਹੜਾ ਜੀ ਮਗਰ ਇਹਦੇ?
ਆਹ ਹੈ ਕੱਟੀ ਜੀ।
ਸੌ ਕੱਟੀ ਆ। ਲੋ ਭਰਾ ਚੈੱਕ ਕਰ ਸਕਦੇ ਹੋ। ਠੀਕ ਹੈ ਜੀ, ਤੋਰ ਦੋ ਭਰਾ ਮਾੜਾ ਜਿਹਾ ਇਹਨੂੰ। ਲੋ ਜੀ, ਤੇ ਰੇਟ ਬਾਈ ਨੇ ਦੱਸਤਾ, ਛੇ ਮਹੀਨੇ ਦੀ ਗੱਭਣ, ਦੁੱਧ ਵੀ ਦੱਸਤਾ, ਠੀਕ ਹੈ ਨਾ। ਲੋ ਜੀ, ਤੋਰਾ ਤੁਹਾਨੂੰ ਦਿਖਾ ਦਿੰਦੇ ਜੀ। ਲੋ ਜੀ, ਲਓ ਜੀ। ਮਗਰ ਕੱਟੀ ਆ, ਬਹੁਤ ਸੋਹਣੀ। ਮੋੜ ਲਓ ਜੀ, ਮੋੜ ਲਓ। ਲੋ ਜੀ, ਲੋ ਭਰਾ, ਅਹ ਬਾਈ ਆਪਣੀ ਚੈੱਕ ਕਰਾਈ ਵੀ ਹੈ ਜੀ?
ਹਾਂਜੀ।
ਅਗਲਾ ਚੈੱਕ ਕਰਾ ਦਾ। ਠੀਕ ਹੈ ਜੀ। ਲੋ ਭਰਾ, ਅਹ ਬਾਈ ਜੀ ਨਾਲ ਜਰੂਰ ਕੰਟੈਕਟ ਕਰੋ। ਪਿੰਡ ਘੰਡਾ ਬੰਨੇ ਤੇ ਜ਼ਿਲ੍ਹਾ ਨੂੰ ਪੈਂਦਾ ਜੀ ਬਠਿੰਡਾ। ਕੱਟੀ ਬਹੁਤ ਸੋਹਣੀ ਆ ਮਗਰ। ਲਓ ਜੀ ਦੇਖ ਸਕਦੇ ਹੋ, ਤੇ ਸਿੰਗ ਸੁੰਗੀ ਬਹੁਤ ਸੋਹਣੀ ਆ। ਲਓ ਜੀ, ਤੋਕੜ ਗੱਭਣ ਮੱਝ। ਮਿਲਦੇ ਆ ਭਰਾ ਕਿਸੇ ਨਵੀਂ ਵੀਡੀਓ 'ਚ। Okay bye.